ਅੱਧ ਕੀ ਨਾਮ ਤੇ ਕਿੱਥੋਂ ਦੇ ਰਹੇ ਮੇਰਾ ਨਾਮ ਪਰਮਜੀਤ ਜੇ ਤੇ ਤੇ ਹੋਇਆ ਕਿੱਥੇ ਵੈ ਕਿਉਂ ਪਹਿਲੇ ਤਾਂ ਸਾਡੇ ਮੁੰਡਿਆਂ ਨੇ ਰਾਤੀ ਰੋਕਿਆ ਵੀ ਤੁਸੀਂ ਚਿੱਟਾ ਨਾਲ ਵਿੱਚ ਪਿੰਡ ਦੇ ਮੁੰਡੇ ਜਵਾਨ ਮਰੇ ਜਾਂਦੇ ਆ ਉਹ ਮੁੰਡੇ ਸਾਡੇ ਮੁੰਡਿਆਂ ਦੇ ਗੱਲ ਪੈ ਗਿਆ ਫੇਰ ਵੀ ਵੱਡਿਆਂ ਨੇ ਰੋਕਿਆ ਆ ਹਟ ਗਿਆ ਦੁਪਹਿਰੇ ਸਾਡਾ ਮੁੰਡਾ ਮਾੜਾ ਇਹ ਬਾਹਰ ਨਿਕਲਿਆ ਚੀ ਲੈਣ ਅਸੀਂ ਅੰਦਰ ਆਪਣੇ ਘਰ ਪਿਸਟਰ ਲੈ ਕੇ ਮਗਰ ਲੱਗਿਆ ਸਾਡੇ ਮੁੰਡੇ ਨੇ ਆ ਕੇ ਗੇਟ ਲਾ ਲਿਆ ਤੇ ਆ ਗੇਟ ਭੰਨਣ ਲੱਗ ਪੈਣ ਕਿ ਮੁੰਡੇ ਨਾਲ ਬਿਵਾਦ ਹੋਇਆ ਸੀ ਬਾਹਰ ਜਾ ਕੇ ਹਾਂਜੀ ਇੱਥੇ ਗਏ ਘਰ ਦੇ 부ਏਗੇ ਦੁਕਾਨ ਤੇ ਚੀ ਲੈਣ ਗਿਆ ਮੰਗਾ ਦੁਕਾਨ ਵਾਲਾ ਉਹਦੇ ਦੁਕਾਨ ਤੇ ਚੀ ਲੈਣ ਗਿਆ ਉਹ ਬੰਦੇ ਕੌਣ ਸੀ ਜਿਹਨਾਂ ਨੇ ਆ ਕੇ ਬਣਾਉਣਾ ਉਹ ਸੇਵਕ ਤੇ ਸਾਗਰ ਤੇ ਸੁੱਖਾ ਉਹਦਾ ਨਾਮ ਪੌਂਟਿੰਗ ਜੇ ਨਾਲ ਇੱਥੇ ਪੌਂਟਿੰਗ ਕਹਿੰਦੇ ਉਹ ਫੁੱਲ ਚਿੱਟਾ ਵੇਚ ਰਹੇ ਨੇ ਹਾਂਜੀ ਨਾਲ ਉਹਨਾਂ ਦੇ ਭੈਣ ਨੇ ਅਮਰਜੀਤ ਉਹ ਵੀ ਚਿੱਟਾ ਵੇਚਦੀ ਪਈ ਜੇ ਰੋਕਿਆ ਸਾਡੇ ਦੋ ਪਰਿਵਾਰ ਦੇ ਮੁੰਡੇ ਗਏ ਨੇ ਤੀਜਾ ਪਿੰਡ ਚ ਗਿਆ ਚਿੱਟੇ ਚ 8-8 ਦਿਨ ਦੀ ਵਿੱਚ ਨਾਂ ਕੀ ਤੁਹਾਡਾ ਤੁਹਾਡਾ ਰੋਕੋ ਕਿ ਨਾ ਭਾਈ ਕੀ ਨਾਮ ਤੁਹਾਡਾ ਸੋਹਣਾਲੀ ਸੋਇਤ ਤਰ ਦੇ ਜੜਾ ਹਮਲਾ ਆਇਆ ਕਿੱਥੋਂ ਦਾ ਰਹਿਣ ਵਾਲੇ ਤੇ ਕਿਵੇਂ ਹੋਇਆ ਪਿੰਡ ਆ ਦੇ ਭਾਈ ਉਹਦਾ ਜਾਨਾ ਤੋਂ ਮੜਾ ਬੋਟਾ ਤੇ ਉਹਦੇ ਨੇ ਛੋਟਾ ਹੋ ਗਿਆ ਸੀ ਅੱਜ ਸ਼ਰਤ ਤੇ ਖੜਾ ਆ ਸੀ ਮੇਰਾ ਬੇਲੇ ਹੀ ਛੋਟਾ ਤੇ ਉਹ ਦੋਨੇ ਭਰਾ ਜਿਹਨੇ ਗੱਲ ਪਾ ਦੇ ਕੀ ਕੋਈ ਫੰਕਸ਼ਨ ਹੀ ਸੀ ਤੁਹਾਡੇ ਘਰੇ ਹਾਂਜੀ ਫੰਕਸ਼ਨ ਸੀ ਤੇ ਕੀ ਡੀਜਨ ਰੋਕਦੇ ਸੀ ਕੀ ਕਰ ਨਾ ਨਾ ਵਾਹ ਲਾਤੀ ਨਾਤੀ ਸੀ ਨੱਚਦੇ ਟਪਕੇ ਖੜੇ ਰਹੇ ਤੇ ਆਇਆ ਕਹਿੰਦਾ ਮੈਂ ਤੋਂ ਵੱਡਾ ਭਰਾ ਹੈ ਕਹਿੰਦਾ ਹੁਣ ਗੱਲ ਖਾਣਾ ਮੈਂ ਹੂੰ ਕਹਿੰਦੇ ਆਪਾਂ ਗੱਲ ਥੋੜਾ ਪੰਦਾਂ ਦੀ ਹਾਂਜੀ ਇਹ ਸਾਰਾ ਆਪਣੇ ਫੁੱਟਣਾ ਹੈ ਹਾਂਜੀ ਇਸੇ ਕਰਕੇ ਸਮਝਾਇਆ ਫਿਰ ਭੇਜਦਾ ਤੇ ਉਹਨਾਂ ਦਾ ਛੋਟਾ ਬੰਦੇ ਖੜਾ ਹੋਇਆ ਸੀ ਤੇ ਉਹਨਾਂ ਦੇ ਦੋਨੇ ਭਰਾ ਗਲਤ ਹੈ ਤੇ ਤੁਹਾਡੇ ਤੇ ਹਮਲਾ ਕਿਵੇਂ ਕੀਤਾ ਸਾਡੇ ਤੇ ਹਮਲਾ ਉਹਨਾਂ ਨੇ ਕੀਤਾ ਭਾਈ ਗੈਸ ਲਵਾਵਰ ਪਾਉਗੇ ਕੀ ਮਾਰਿਆ ਨੇ ਪਾਪਾ ਮਾਰਿਆ ਪਾਪਾ ਮਾਰਿਆ ਕਿੰਨੇ ਬੰਦਿਆਂ ਨੇ ਮਾਰਿਆ ਹੈਗੇ 2-3 ਭਰਾ ਨੇ ਮੁੰਡੇ ਹੀ ਨਹੀਂ ਪਰਾਂਗੇ ਅਦੀ ਮਾਤਾ ਹੀ ਵਿਚੇ ਸੀ ਕਾਰਵਾਈ ਹੁਣ ਹੁਣੀ ਚਾਹੀਦੀ ਇਹਨਾਂ ਤੇ ਹਾਂਜੀ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਹਮਲਾ ਕੀਤਾ ਆਪ ਕਿੱਥੋਂ ਰਹੇ ਜੀ ਮੇਰਾ ਨਾਮ ਜਗਸੀਰ ਸਿੰਘ ਪਿੰਡ ਗੁੰਡੇ ਜਿਹੜਾ ਲਿਟਾ ਨੂੰ ਜਲੇ ਰਹਿਣਾ ਕਿਹਨਾਂ ਲਈ ਕਿਤਾ ਜੀ ਇਹ ਆਪਣੇ ਥੱਲੂ ਪੁੱਤਰ ਆਮਾ ਜੀਤਾ ਜੀ ਇਹਨਾਂ ਦੇ ਪਰਸੋਂ ਘਰੇ ਪ੍ਰੋਗਰਾਮ ਤੋਂ ਹੈਗਾ ਸੀਦਾ ਤੇ ਮੇਰੇ ਬੇਟੇ ਨੂੰ ਬੁਲਾਇਆ ਸੀ ਆਪ ਇਹਨਾਂ ਮੁੰਡਿਆਂ ਨੇ ਇਹਨਾਂ ਦੇ ਮੁੰਡਿਆਂ ਨੇ ਬੁਲਾਇਆ ਸੀ ਤੇ ਉਹ ਬੁਲਾਉਣ ਦੇ ਬਾਵਜੂਦ ਇਹ ਕਿਤੇ ਗੋਲ ਬੁਲਾਈਆ ਇਹਨਾਂ ਦਾ ਹੋ ਗਿਆ ਤੇ ਮੈਂ ਇਹਨਾਂ ਦੇ ਘਰੇ ਜਾ ਕੇ ਖੁਦ ਇਹਨਾਂ ਨੂੰ ਆਪ ਸਮਝਾ ਕੇ ਆਇਆ ਨਾਲ ਪੱਪੂ ਸਰਪੰਚ ਦਾ ਮੁੰਡਾ ਹੈਗਾ ਸੀ ਰਤਨ ਲਾਲ ਉਹਨੇ ਵੀ ਸਮਝਾਇਆ ਵੀ ਆਪਾਂ ਲੜਨਾ ਨਹੀਂ ਦਾ ਵੀ ਆਪਾਂ ਬੈਠ ਕੇ ਗੱਲ ਕਰ ਲਵਾਂਗੇ ਮੈਂ ਅੱਜ ਡਿਊਟੀ ਤੇ ਗਿਆ ਫਲੱਡ ਸਿਜਨ ਚੱਲਦਾ ਪਿਆ ਮੈਂ ਡਿਊਟੀ ਤੇ ਗਿਆ ਤੇ ਡਿਊਟੀ ਦੇ ਮਗਰੋਂ ਮੇਰੇ ਮੇਰੇ ਪਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਕੰਨਤੋੜ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਤੂੰ ਜਲਦੀ ਜਲਦੀ ਆਇਆ ਮੈਂ ਆ ਕੇ ਇਥੋਂ ਘਰਦਿਆਂ ਨੂੰ ਲੈ ਕੇ ਗਿਆ ਘਰਦਿਆਂ ਨੂੰ ਐਡਮਿਟ ਕਰਾਉਣ ਲੱਗਾ ਇੱਕ ਤਾਂ ਮੈਂ ਰਿਪੋਰਟ ਕੀਤੀ ਥਾਣਾ 70 ਦੇ ਵਿੱਚ ਉਹਨਾਂ ਮੈਨੂੰ ਉੱਥੇ ਬਿਠਾਈ ਰੱਖਿਆ ਵੀ ਤੁਹਾਨੂੰ ਤੈਨੂੰ ਵੀ ਨੁਕਸਾਨ ਹੈਗਾ ਵੀ ਉਹ ਬੰਦੇ ਬੜੇ ਆਏ ਬਿਨਾਂ ਦੇ ਪਿਸਟਲ ਪੁਸ਼ਟ ਲੈ ਫਿਰਦੇ ਨੇ ਚਿੱਟਾ ਵੇਚਦੇ ਰ ਗੈਂਗਸਟਰ ਬੰਦੇ ਨੇ ਨਾਲ ਕਾਪੇ ਗੂਪੇ ਮੇਰੇ ਘਰ ਦੀ ਬਹੁਤ ਹਾਲਤ ਮਾੜੀ ਕਰ ਦਿੱਤੀ ਹੈ ਤੇ ਮੈਨੂੰ ਮੈਨੂੰ ਥਾਣਾ ਸਤਰ ਫਰੀਦਕੋਟ ਨੇ ਵੀ ਰੋਕੀ ਰੱਖਿਆ ਵੀ ਤੂੰ ਇਹ ਨਾ ਜਾ ਵੀ ਤੇਰਾ ਕੋਈ ਜਾਣੀ ਨੁਕਸਾਨ ਨਾ ਹੋ ਜਾਵੇ ਤੇ ਮੈਂ ਉਹਨਾਂ ਦੇ ਬਾਵਜੂਦ ਮੈਂ ਸਿਰਫ ਰਿਪੋਰਟ ਕਰਕੇ ਤੇ ਆਪਦੇ ਘਰੇ ਆਇਆ ਹੈਗਾ ਘਰ ਆਣ ਕੇ ਮੇਰੀ ਨੋਹ ਸੀ ਘਰੇ ਕੱਲੀ ਹੈਗੀ ਬੇਟਾ ਮੇਰਾ ਪੀਰਾਮਲ ਕੈਪੀਟਲ ਫੈਨਸ ਕੰਪਨੀ ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦਾ ਹੈਗਾ ਤੇ ਮੇਰੀ ਨੋਹ ਕੱਲੀ ਇਸ ਕਰਕੇ ਮ ਮੇਰੇ ਘਰ ਤੇ ਮੈਨੂੰ ਦੱਸਿਆ ਵੀ ਤੇਰੇ ਘਰ ਤੇ ਦੁਬਾਰਾ ਫੇਰ ਹਮਲਾ ਕਰਨ ਦੇ ਤੇ ਮੈਂ ਇਸ ਕਰਕੇ ਅਦੇ ਨੂਹ ਦੀ ਰਕਵਾਲੀ ਲਈ ਤੇ ਆਦੇ ਘਰ ਦੇ ਰਕਵਾਲੀ ਮੈਂ ਇੱਥੇ ਪਹੁੰਚਿਆਗਾ ਉਹ ਵੀ ਮੈਂ ਪਿੰਡ ਦੇ ਮੋਤਬਾਰਾ ਨੂੰ ਮੈਂ ਪੁੱਛਿਆ ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਤੈਨੂੰ ਖਬਰਾਂ ਨਹੀਂ ਕੋਈ ਲੋੜ ਨਹੀਂ ਤੂੰ ਆ ਜਾ ਹੁਣ ਜਿਹੜਾ ਹਮਲਾ ਹੈ ਕੀ ਕਾਰਨ ਹੁੰਦੇ ਜੀ ਮੈਂ ਇਨਸਾਫ ਮੰਗ ਰਾਂ ਮੈਂ ਸਰਕਾਰੀ ਮੁਲਾਇ ਮੇਰੀ ਫਲੱਡ ਸਿਜਨ ਡਿਊਟੀ ਚੱਲਦੀ ਪਈ ਹੈ 24 ਘੰਟੇ ਡਿਊਟੀ ਮੇਰੀ ਫਲੱਡ ਸਿਜਨ ਚੱਲਦਾ ਪਿਆ ਤੇ ਮੈਨੂੰ ਬਹੁਤ ਖਤਰਾ ਹੈਗਾ ਇਹ ਬੰਦੇ ਚਿੱਟੇ ਦਾ ਕੰਮ ਕਰਦੇ ਚਿੱਟਾ ਵੇਚਦੇ ਹੈਗੇ ਜੋ ਐਂਟੀ ਫਰੂਟ ਵਾਲੇ ਇਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਨੇ ਪਿੰਡ ਦੇ ਜਿਹੜੇ ਮੋਹਤਵਾਰ ਬੰਦੇ ਨੇ ਇਹ ਪੈਸਾ ਦੇ ਕੇ ਛੜਾ ਲਿਆਂਦੇ ਕੋਈ ਕਾਨੂੰਨ ਦੀਆਂ ਹਦਾਇਤਾਂ ਮੁਤਾਬਕ ਜੋ ਸ਼੍ਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੀ ਹੁਕਮਾ ਮੁਤਾਬਕ ਵੀ ਕੋਈ ਸਾਡੇ ਪਿੰਡ ਦੇ ਵਿੱਚ ਚਿੱਟਾ ਕੋਈ ਇੱਕ ਮਾਮੂਲਾ ਜਮਨੀ ਬੰਦ ਹੋਇਆ ਪੈਸਾ ਦਿੰਦੇ ਨੇ ਬੰਦਾ ਛੜਾ ਲਿਆਂਦੇ ਪਿੰਡ ਦੇ ਮੋਹਤਵਾਰ ਜਿਹੜੇ ਬੰਦੇ ਨੇ ਰਲੇ ਹੋਏ ਨੇ ਉਹਨਾਂ ਨਾਲ ਕਿ ਉਹ ਚਿੱਟਾ ਵਕਾਰ ਰਹੇ ਨੇ ਤੇ ਚਿੱਟੇ ਦੇ ਬਾਵਜੂਦ ਮੇਰੇ ਦੋ ਚਾਚੇ ਦੇ ਮੁੰਡੇ ਨੇ 8-8 ਦਿਨਾਂ ਬਾਅਦ ਮੌਤ ਹੋ ਗਈ ਇੱਕ ਸਾਡੇ ਪਿੰਡ 'ਚ ਭਤੀਜਾ ਲੱਗਦਾ ਉਹਦੀ ਮੌਤ ਹੋ ਗਈ ਇਹ